ਫਿਰ ਤੇਰੇ ਮੂੰਹ ਚੋਂ ਕਿਹੜਾ ਫੁੱਲ ਕਿਰਦੇ ਨੇ?
ਜੇ ਤੂੰ ਐਂ ਕਰਦਾ ਰਿਹਾ ਨਾ, ਤੇਰੀਆਂ ਲੱਤਾਂ ਤੋੜ ਕੇ ਤੇਰੀ ਫੋਟੋ ਤੇ ਫੁੱਲ ਜ਼ਰੂਰ ਟੰਗੂ।
ਦੇਖ ਲੈ ਬਾਈ, ਤੇਰੇ ਸਾਹਮਣੇ ਕੀ ਕਹੀ ਜਾਂਦੀ ਐ।
ਸਹੀ ਕਹਿੰਦੀ ਆ ਇਹ, ਮੈਂ ਇਹਦੇ ਨਾਲ ਆ।
ਆਪਣਾ ਬਾਈ ਇੰਨਾ ਕੁ ਰਿਸ਼ਤਾ ਸੀਗਾ?
ਉਹ ਕਾਹਦਾ ਰਿਸ਼ਤਾ? 5 ਸਾਲ ਹੋ ਗਏ ਤੈਨੂੰ ਬਿਜਲੀ ਮਹਿਕਮੇ 'ਚ ਪੋਸਟਾਂ ਭਰੀਆਂ ਨੂੰ, ਕਦੇ ਕਹਿ ਦੇਣਾ ਮੈਂ ਮਾਸਟਰ ਲੱਗੂ।
ਮਾਸਟਰ ਲੱਗਣ ਵਾਲੀ ਇਹਦੀ ਬੁੱਥੀ ਹੈਗੀ ਆ? ਬਿਜਲੀ ਮਹਿਕਮੇ 'ਚ ਨਾ ਕਿਤੇ SDO ਲੱਗ ਜੇ, ਇਹ ਤਾਂ ਛੜਾ ਰਹੂ ਛੜਾ।
ਬਾਹਲਾ ਹੰਕਾਰ ਨਾ ਕਰ, ਕਈ ਵਾਰੀ ਛੜਿਆਂ ਨੂੰ ਰੱਬ ਪਰੀਆਂ ਭੇਜ ਦਿੰਦਾ ਹੈ, ਕਿਉਂਕਿ ਮੈਂ ਡਿੱਗੇ ਹੋਏ ਦਰਖਤ ਹਰੇ ਹੁੰਦੇ ਦੇਖੇ ਨੇ।
ਮੇਰੀ ਗੱਲ ਸੁਣ ਲੈ, ਇਹਨੂੰ ਮੇਰੀਆਂ ਅੱਖਾਂ ਤੋਂ ਪਰੇ ਕਰ ਦੇ, ਨਹੀਂ ਮੈਂ ਇਹਦੀਆਂ ਲੱਤਾਂ ਤੋੜ ਦੂੰ।
ਇਹਨੂੰ ਹਟਾ ਲੈ ਬਾਈ, ਮੈਥੋਂ ਕੁਝ ਬੋਲਿਆ ਜਾਊ ਫਿਰ।
ਕੀ ਬੋਲੇਗਾ ਵਾ ਤੂੰ? ਤੇਰੀਆਂ ਬੋਦੀਆਂ ਪੱਟ ਕੇ ਹੱਥ 'ਚ ਫੜਾ ਦੂੰ। ਜਾ ਨਿਕਲ ਜਾ ਸਾਡੇ ਘਰੋਂ। ਚੱਲ ਇੱਥੋਂ, ਨਿਕਲ ਜਾ ਘਰੋਂ ਇੱਥੋਂ।
5 ਦਿਨਾਂ ਬਾਅਦ।
ਪਾਲੀ ਸਨ ਆਫ ਪਰਮਜੀਤ ਸਿੰਘ ਦਾ ਘਰ ਹੈ ਜੀ ਇਹ?
ਹਾਂਜੀ ਹਾਂ, ਇਹੀ ਹੈ।
ਆ ਪਾਰਸਲ ਆਇਆ ਸੀ ਜੀ ਉਹਨਾਂ ਦਾ।
ਕਾਹਦਾ ਜੀ?
ਉਹ ਬਿਜਲੀ ਮਹਿਕਮੇ 'ਚ SDO ਭਰਤੀ ਹੋਏ ਨੇ ਸਿੱਧੇ।
ਸਿੱਧੇ ਹੀ?
ਹਾਂਜੀ, ਆਹ ਲਓ ਪਾਰਸਲ ਉਹਨਾਂ ਦਾ, ਸਾਈਨ ਕਰੋ ਜੀ ਤੇ। ਇਹੀ ਘਰ ਹੈ ਨਾ ਜੀ ਪੰਮੇ ਦਾ?
ਹਾਂ ਹਾਂ, ਇਹੀ ਹੈ। ਆ ਲਓ ਜੀ।
ਠੀਕ ਹੈ ਜੀ, ਧੰਨਵਾਦ। ਕੱਟੂ ਗ੍ਰਿਡ 'ਚ ਭੇਜ ਦਿਓ, ਉੱਥੇ ਡਿਊਟੀ ਹੈ ਜੀ ਉਹਨਾਂ ਦੀ।
ਠੀਕ ਹੈ ਜੀ।
ਠੀਕ ਹੈ ਜੀ।
ਲਿਆਓ ਜੀ, ਦੂਜੀ ਲੱਤ ਵੀ ਕਰ ਦੋ। ਮੈਂ ਤਾਂ ਨਹੀਂ ਜੇਠਾਂ ਵਾਲਾ ਰਿਸ਼ਤਾ ਰੱਖਦੀ ਜੀ, ਮੈਂ ਤਾਂ ਦਿਓਰਾਂ ਵਾਲਾ ਹੀ ਰੱਖੂੰਗੀ। ਆਪਣਾ ਤਾਂ ਦਿਓਰਾਂ ਵਾਲਾ ਹੀ ਰਹੂਗਾ।
ਆ ਲਿਆਓ ਜੀ ਪੱਗ ਲਾਹੋ, ਤੁਹਾਡੇ ਸਿਰ 'ਚ ਤੇਲ ਝੱਸਦੇ ਆ।
ਲਾ ਲੈ।
ਮੈਂ ਲੈ ਕੇ ਆਇਆ ਜੀ।
ਤੇਲ ਕਿਹੜਾ ਇਹ?
ਵਧੀਆ ਜੀ, ਖੋਪੇ ਵਾਲਾ।
ਮਲਦੇ ਸਹੀ ਨੇ, ਮਲਦੇ। ਲਾ ਕੇ ਮਲ, ਚੱਜ ਨਹੀਂ ਤੁਹਾਨੂੰ, ਘੋਲ ਕੇ ਮਲ ਇਹਨੂੰ। ਉਹ ਤਾਂ ਕਹਿੰਦਾ ਸੀ ਬੋਦੀਆਂ ਪੱਟ ਦੂੰਗਾ। ਹੁਣ ਜਦੋਂ ਸੁੱਖ ਵੇਲੇ ਤਾਂ ਹਰੇਕ ਨੇੜੇ ਲੱਗ ਜਾਂਦਾ ਹੈਗਾ, ਜਦੋਂ ਹੁਣ ਸੁੱਖ ਆ ਗਿਆ ਮੇਰੇ ਤੇ। ਖੜ ਜਾ ਓ ਇੱਕ ਮਿੰਟ ਹੁਣ। ਹੈਲੋ, ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਅੱਛਾ ਅੱਛਾ ਜੀ, ਨਾ ਨਾ, ਕੋਈ ਗੱਲ ਨਹੀਂ, ਕੋਈ ਆਪਣੇ 'ਚ ਤਾਂ ਕਾਹਦਾ ਹੰਕਾਰ ਹੈ ਜੀ। ਨਹੀਂ ਨਹੀਂ ਜੀ, ਹਾਂ ਹਾਂ ਜੀ, ਹਾਂ ਜੀ, ਨਾ ਤੁਹਾਨੂੰ ਪਹਿਲਾਂ ਹੀ ਪਤਾ ਹੀ ਆ, ਆਪਾਂ ਤਾਂ ਰੱਬ ਤੋਂ ਡਰ ਕੇ ਗੱਲ ਕਰਦੇ ਹਾਂ। ਹਾਂ ਜੀ ਹਾਂ। ਅੱਛਾ ਜੀ, ਕੁੜੀ ਆਪਣੀ ਪੁਲਿਸ ਮੁਲਾਜ਼ਮ ਹੈ ਜੀ? ਅੱਛਾ ਜੀ, ਨਾ ਨਾ, ਕੋਈ ਨਹੀਂ ਜੀ, ਆਪਣਾ SDO ਦਾ ਰੈਂਕ ਆਪਣਾ, ਆਪਾਂ ਹੰਕਾਰ ਨਹੀਂ ਕਰਦੇ ਜੀ, ਕੋਈ ਚੱਕਰ ਵਾਲੀ ਗੱਲ ਨਹੀਂ ਜੀ, ਤਾਂ ਕੀ ਹੈ ਜੀ, ਚਾਹੇ ਉਹ ਤੇ ਕੁੜੀ ਨਾ ਵਧੀਆ ਸੁਭਾਅ ਵਾਲੀ ਹੋਵੇ, ਜਿਹੜਾ ਨਾ ਘਰ 'ਚ ਏਕਾ ਬਰਕਤ ਰੱਖੇ ਜੀ। ਹਾਂ ਜੀ ਹਾਂ, ਹਾਂ ਜੀ ਹਾਂ, ਕਿਉਂ ਗੱਲ ਸਹੀ ਹੈ ਜੀ, ਕਿਉਂਕਿ ਸੁੱਖ ਵੇਲੇ ਨਾ ਹਰੇਕ ਨੇੜੇ ਲੱਗ ਜਾਂਦਾ, ਦੁੱਖ ਵੇਲੇ ਭੱਜਦੇ ਹੁੰਦੇ ਨੇ। ਨਾ ਜੀ ਨਾ ਨਾ, ਝੱਟ ਮੰਗਣੀ ਪੱਟ ਵਿਆਹ ਕਰਾਂਗੇ ਜੀ, ਕਿਉਂਕਿ ਗੱਡੀਆਂ ਪਹਿਲਾਂ ਹੀ ਲੇਟ ਨੇ ਗੀਆਂ। ਲਾ ਜਾਓ, ਲਾ ਜਾਓ, ਫਿੱਡੇ ਲਾ ਜਾਓ। ਕਹਿੰਦੇ ਜੀ ਸੜਾ ਸੜਾ ਰਹੇਗਾ ਤੂੰ। ਵਾਹ ਯਾ, ਮੈਂ ਤਾਂ ਬੂਟ ਸਿੱਟ ਦੂੰ ਵਿੱਚ 'ਚ।